ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦੇ ਦਿੱਤਾ ਜੀ। ਉੱਥੇ ਜੀ ਮੇਰੇ ਨਾਲ ਨਜਾਇਜ਼ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਜਿਵੇਂ 15 ਦਿਨ ਜੀ ਮੈਨੂੰ ਬਾਥਰੂਮ 'ਚ ਬੰਦ ਕੀਤਾ ਜੀ ਉਹਨਾਂ ਨੇ। ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ। ਉਹਨਾਂ ਨਾਲ 6 ਮਹੀਨੇ ਤਨਖਾਹ ਮਿਲੀ ਆ ਨਾ ਜੀ। ਉਹ ਮੇਰਾ ਜਿਹੜਾ 80,000 ਰੁਪਇਆ ਉਹ ਆ ਜੀ, ਇੱਕ ਮੇਰਾ ਮੋਟਰਸਾਈਕਲ ਆ ਜੀ, 29,000 ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ। 5% 'ਤੇ ਵਿਆਜ 'ਤੇ ਪੈਸੇ ਫੜੇ ਹੋਏ ਸੀ ਜੀ, ਉਹਦਾ ਹੁਣ ਵੀ ਵਿਆਜ ਦੇ ਰਿਹਾ ਜੀ। ਕੁਝ ਲੋਨ ਚੱਕ ਕੇ ਦਿੱਤੇ ਹੋਏ ਨੇ ਜੀ।
ਮੈਂ ਤੁਹਾਨੂੰ ਇਹ ਕਹਿਣਾ ਸੀ, ਮੈਂ ਤੁਹਾਨੂੰ ਵਾਰਨਿੰਗ ਦੇਣੀ ਆ ਵੀ ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਓ। ਮੇਰਾ ਲੱਗੇ 10 ਲੱਖ, ਮੇਰਾ ਲੱਗੇ 20 ਲੱਖ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ, ਤੁਹਾਨੂੰ ਦੱਸਦਾ। ਤੁਸੀਂ ਧਮਕੀ ਸਮਝ ਲਓ ਇਹਨੂੰ, ਜੋ ਮਰਜ਼ੀ ਸਮਝ ਲਓ। ਤੁਸੀਂ ਹਰਾਸਮੈਂਟ ਕਰ ਰਹੇ ਹੋ ਉਹਨਾਂ ਨੂੰ, ਹੁਣ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਆ। ਅਸੀਂ ਹੁਣ ਕੇਸ ਕਰਾਂਗੇ, ਉਹ ਕੇਸ ਹੀ ਤੋੜਾਂਗੇ ਆਪਾਂ। ਹੁਣ ਥਾਣਿਆਂ ਥੂਣਿਆਂ ਵਾਲਾ ਕੰਮ ਖਤਮ ਕਰਨਾ, ਹੁਣ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ।
ਮੇਰਾ ਨਾਮ ਜੀ ਚਮਕੀਲਾ ਸਿੰਘ ਆ, ਮੈਂ ਪਿੰਡ ਸਲੌਦੀ ਦਾ ਰਹਿਣ ਵਾਲਾ ਹਾਂ ਜੀ। ਮੈਂ 17 ਮਾਰਚ 2023 ਨੂੰ ਦੁਬਈ ਗਿਆ ਸੀ ਜੀ, ਜੋ ਕਿ ਦਿਲਪ੍ਰੀਤ ਸਿੰਘ ਸਮਰਾਲੇ ਤੋਂ ਜੀ, ਉਹਨਾਂ ਨੇ ਭੇਜਿਆ ਸੀ। ਮੇਰੇ ਨਾਲ ਜੀ 2 ਸਾਲ ਦੇ ਵੀਜ਼ੇ ਦੀ ਗੱਲ ਕਰਕੇ ਮੈਨੂੰ ਟੂਰਿਸਟ ਵੀਜ਼ਾ ਦੇ ਦਿੱਤਾ ਜੀ। ਉੱਥੇ ਜੀ ਮੇਰੇ ਨਾਲ ਨਜਾਇਜ਼ ਕੁੱਟਮਾਰ ਕੀਤੀ ਜੀ। ਕੁੱਟਮਾਰ ਕਰਕੇ ਜਿਵੇਂ 15 ਦਿਨ ਜੀ ਮੈਨੂੰ ਬਾਥਰੂਮ 'ਚ ਬੰਦ ਕੀਤਾ ਜੀ ਉਹਨਾਂ ਨੇ। ਫਿਰ ਜੀ ਮੇਰੇ ਘਰੋਂ ਪੈਸਿਆਂ ਦੀ ਡਿਮਾਂਡ ਕਰਦੇ ਸੀ ਉਹ। ਉਹਦੇ ਬਾਅਦ 'ਚੋਂ ਜੀ ਮੈਨੂੰ ਪੰਜਾਬ ਹੈਲਪ ਕੇਅਰ ਨੇ ਕਢਵਾਇਆ ਜੀ ਉੱਥੋਂ।
ਕੀ ਤਸ਼ੱਦਦ ਹੋਏ ਨੇ ਤੁਹਾਡੇ ਨੇ?
ਤਸ਼ੱਦਦ ਕੀ ਕੀਤਾ ਗਿਆ ਤੁਹਾਡੇ ਤੇ?
ਨਸੱਤਰ ਜੀ ਮੇਰੀ ਬਾਂਹ ਜੀ ਪੈਪਾਂ ਪਈਆਂ ਸੀ ਜੀ, ਉਹਨਾਂ ਨੇ ਆਹ ਕੁੱਟਮਾਰ ਕੀਤੀ ਜੀ। ਅਤੇ ਦਿਲਪ੍ਰੀਤ ਦੇ ਭਰਾ ਜੀ ਜੋ ਕਿ ਕਾਲਾ ਜੀ, ਉਹਨੇ ਜੀ ਅਤੇ ਉਹ ਨਜਾਇਜ਼ ਕੁੱਟਮਾਰ ਕਰਦੇ ਪਏ, ਪੈਸਿਆਂ ਦੀ ਡਿਮਾਂਡ ਕਰਦੇ ਹੁੰਦੇ ਸੀ ਮੇਰੇ ਤੋਂ ਜੀ ਘਰੋਂ।
ਹੁਣ ਤੱਕ ਜਿਹੜਾ ਤੁਹਾਡਾ ਕਿੰਨਾ ਖਰਚਾ ਹੋ ਚੁੱਕਿਆ ਵਾ ਇਸ ਤੇ?
ਹੁਣ ਤੱਕ ਜੀ ਮੈਨੂੰ ਨਾ 6 ਮਹੀਨੇ ਤਨਖਾਹ ਮਿਲੀ ਆ ਨਾ ਜੀ। ਉਹ ਮੇਰਾ ਜਿਹੜਾ 80,000 ਰੁਪਇਆ ਉਹ ਆ ਜੀ, ਇੱਕ ਮੇਰਾ ਮੋਟਰਸਾਈਕਲ ਆ ਜੀ, 29,000 ਰੁਪਇਆ ਜੀ ਮੈਂ ਉਹਨੂੰ ਗੂਗਲ ਪੇ ਕੀਤਾ ਹੋਇਆ ਜੀ।
ਨਹੀਂ, ਮੋਟਰਸਾਈਕਲ ਤੁਹਾਡਾ ਕਦੋਂ ਲਿਆ ਸੀ ਉਹਨਾਂ ਨੇ?
ਮੋਟਰਸਾਈਕਲ ਜੀ ਮੈਂ ਜਾਣ ਤੋਂ ਪਹਿਲਾਂ ਖੜ੍ਹਾ ਕੇ ਗਿਆ ਸੀ ਉਹਦੇ ਕੋਲ ਜੀ, ਟਿਕਟ ਨੂੰ ਪੈਸੇ ਘੱਟਦੇ ਸੀ ਮੇਰੇ ਕੋਲ। ਉਹ ਕਹਿੰਦਾ ਵੀ ਟਿਕਟ ਨੂੰ ਪੈਸੇ ਘੱਟਦੇ ਨੇ ਵੀ ਦੇ।
ਇਹ ਤੋਂ ਬਾਅਦ ਤੁਸੀਂ ਆਲਾ ਅਧਿਕਾਰੀਆਂ ਨੂੰ ਮਿਲੇ ਹੋ, ਪੁਲਿਸ ਅਧਿਕਾਰੀਆਂ ਨੂੰ?
ਪੁਲਿਸ ਅਧਿਕਾਰੀਆਂ ਨੇ ਮੈਂ ਜੀ ਕਾਰਵਾਈ ਰਿਪੋਰਟ ਕੀਤੀ ਸੀ ਜੀ ਉਹਨਾਂ ਕੋਲ। ਹਾਂਜੀ, ਇਹਨਾਂ ਦਾ ਕੋਈ ਚਾਚਾ ਪਤਾ ਨਹੀਂ ਕੌਣ ਆ ਜੀ, ਉਹ ਮੈਨੂੰ ਕੈਨੇਡਾ ਤੋਂ ਫੋਨ ਕਰਕੇ ਕਹਿ ਰਿਹਾ ਵੀ ਹੁਣ ਤੋਂ ਬਚ ਜਾ, ਵੀ ਆਪਣੀ ਵੀ ਜਿਹੜੀ ਰਿਪੋਰਟ ਦਿੱਤੀ ਆ ਵੀ ਵਾਪਸ ਲੈ ਲੈ, ਨਹੀਂ ਤੈਨੂੰ ਜਾਨੋਂ ਮਾਰ ਦਾਂਗੇ।
ਉਹਦੀ ਕੋਈ ਰਿਕਾਰਡਿੰਗ ਵਗੈਰਾ ਹੈਗੀ ਹੈ ਤੁਹਾਡੇ ਕੋਲ?
ਹਾਂਜੀ, ਰਿਕਾਰਡਿੰਗ ਹੈਗੀ ਹੈ ਜੀ ਮੇਰੇ ਕੋਲ।
ਤੇ ਕਿਸੇ ਪੁਲਿਸ ਅਧਿਕਾਰੀ ਦਾ ਵੀ ਨਾਂ ਲੈ ਰਿਹਾ ਉਹ?
ਕਿਸੇ ਅਫਸਰ ਦਾ ਨਾਂ ਲੈ ਰਿਹਾ ਜੀ ਕਿਸੇ ਦਾ ਉਹ।
ਦਿਲਪ੍ਰੀਤ ਨਾ?
ਹਾਂਜੀ, ਬਿਲਕੁਲ ਨਾ।
ਹਾਂਜੀ।
ਮੈਨੂੰ ਅੱਜ ਪਤਾ ਲੱਗਿਆ ਉਸ ਚੀਜ਼ ਦਾ। ਮੈਂ ਤੁਹਾਨੂੰ ਇਹ ਕਹਿਣਾ ਸੀ, ਮੈਂ ਤੁਹਾਨੂੰ ਵਾਰਨਿੰਗ ਦੇਣੀ ਆ ਵੀ ਤੁਸੀਂ ਜਿੰਨਾ ਜ਼ੋਰ ਲਾਉਣਾ ਲਾ ਲਓ। ਮੇਰਾ ਲੱਗੇ 10 ਲੱਖ, ਮੇਰਾ ਲੱਗੇ 20 ਲੱਖ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਦੀ, ਤੁਹਾਨੂੰ ਦੱਸਦਾ।
ਨਹੀਂ
ਪੈਸਾ ਇੱਕ ਨਹੀਂ ਦੇਣਾ, ਪਰ ਮੈਨੂੰ ਸਾਰੀ ਸਟੋਰੀ ਪਤਾ ਲੱਗ ਗਈ ਆ। ਮੈਂ ਤੁਹਾਨੂੰ ਦੱਸ ਦਿੰਦਾ, DIG Ashish Chaudhary ਮੇਰਾ ਫਰੈਂਡ ਆ, ਐਡਮਿਨਿਸਟ੍ਰੇਟਰ 4 ਫਲੋਰ ਤੇ ਬੈਠਦਾ ਆ। ਮੈਂ ਹਾਲੇ ਤੱਕ ਉਹਨੂੰ ਫੋਨ ਨਹੀਂ ਕਰਿਆ, ਮੈਨੂੰ ਤਾਂ ਅੱਜ ਹੀ ਪਤਾ ਲੱਗੀ ਸਾਰੀ ਸਟੋਰੀ ਇਹ।
ਨਹੀਂ, ਇਹ ਕੀ ਤੁਸੀਂ ਧਮਕੀ ਦੇ ਮੇਰੀ ਗੱਲ ਸੁਣੋ।
ਮੇਰਾ 10 ਲੱਗੇ, ਮੇਰਾ 20 ਲੱਗੇ, ਮੇਰਾ 30 ਲੱਗੇ, ਮੇਰਾ 50 ਲੱਗੇ, ਮੈਂ ਤੁਹਾਨੂੰ ਦੱਸਤਾ। ਤੁਸੀਂ ਅੱਜ ਜਿਹੜੀ ਉਹਨੂੰ ਇੱਕ ਤੁਸੀਂ ਇੱਕ ਕਮੈਂਟ ਕਰਿਆ ਉਹਨੂੰ ਅੱਜ ਵੀ ਮੇਰੀ ਬਾਂਹ ਟੁੱਟੀ ਹੈ, ਮੇਰੀ ਬਾਂਹ ਠੀਕ ਕਰਾ, 10 ਲੱਗੇ 20 ਲੱਗੇ, ਤੁਹਾਡੀ ਤੁਸੀਂ ਠੀਕ ਕਰਾਉਣੀ ਆ।
ਮੈਂ ਹੁਣ ਤੁਹਾਨੂੰ ਇਹ ਕਹਿ ਰਿਹਾ ਵੀ ਮੇਰਾ 20 ਲੱਗ ਜਾਵੇ, ਮੇਰਾ 50 ਲੱਖ ਵੀ ਲੱਗ ਗਿਆ, ਮੇਰਾ 1 ਕਰੋੜ ਵੀ ਲੱਗ ਗਿਆ ਨਾ, ਮੈਂ ਭੂਤਨੀਆਂ ਘੁਮਾ ਦੇਣੀ ਸਾਰਿਆਂ ਨੂੰ।
ਨਹੀਂ, ਹੁਣ ਤੁਸੀਂ ਧਮਕੀ ਦੇ ਰਹੇ ਹੋ ਕਿ ਸਮਝਾ ਰਹੇ?
ਮੈਂ ਕੈਨੇਡਾ 'ਚ ਬੈਠਾ, ਮੈਂ ਤੁਹਾਨੂੰ, ਤੁਸੀਂ ਧਮਕੀ ਸਮਝ ਲਓ ਇਹਨੂੰ, ਜੋ ਮਰਜ਼ੀ ਸਮਝ ਲਓ।
ਚਲੋ ਠੀਕ ਹੈ ਜੀ। ਅੱਛਾ ਜੀ।
ਤੁਸੀਂ ਹਰਾਸਮੈਂਟ ਕਰ ਰਹੇ ਹੋ ਉਹਨਾਂ ਨੂੰ, ਹੁਣ ਤੁਹਾਨੂੰ ਮੈਂ ਦੱਸੂਗਾ ਵੀ ਹਰਾਸਮੈਂਟ ਕੀ ਹੁੰਦੀ ਆ।
ਚਲੋ ਠੀਕ ਹੈ ਜੀ, ਮੈਂ ਹੁਣ ਆਹੀ ਗੱਲ ਰੱਖਿਓ ਜੀ, ਠੀਕ ਹੈ ਜੀ, ਮੇਰੇ ਨਾਲ ਕੋਈ ਗੱਲ ਨਹੀਂ। ਚਲੋ ਠੀਕ ਹੈ ਜੀ।
ਮੈਂ ਅੱਜ ਹੀ DIG ਸਾਹਿਬ ਨੂੰ ਫੋਨ ਕਰ ਦੇਣਾ ਆ, ਆਸ਼ੀਸ਼ ਚੌਧਰੀ ਸਾਹਿਬ ਨੂੰ।
ਜੀ।
ਉਹ ਛੁੱਟੀ ਤੇ ਸੀਗੇ, ਮੇਰੀ ਗੱਲ ਨਹੀਂ ਹੋਈ ਹੈਗੀ ਉਹਨਾਂ ਦੀ। ਹੁਣ ਮੈਂ ਤੁਹਾਨੂੰ ਦੱਸੂਗਾ ਵੀ ਤੁਸੀਂ ਹਰਾਸਮੈਂਟ ਕਿਸੇ ਨੂੰ ਕਿਵੇਂ ਕਰੀਦਾ।
ਬਸ ਠੀਕ ਹੈ ਜੀ, ਫਿਰ ਮੇਰੇ ਨਾਲ ਬਹਿਸ ਕਰਨ ਦੀ ਲੋੜ ਨਹੀਂ ਜੀ।
ਹੁਣ ਇਹ ਤੁਸੀਂ ਆਪਣੇ ਪੱਲੇ ਬੰਨ ਲਿਓ। ਹੁਣ ਤੁਸੀਂ ਹੁਣ ਮੈਂ ਕੇਸ ਵੀ ਅਸੀਂ ਹੁਣ ਕੇਸ ਕਰਾਂਗੇ, ਹੁਣ ਕੇਸ ਹੀ ਤੋੜਾਂਗੇ ਆਪਾਂ। ਹੁਣ ਥਾਣਿਆਂ ਥੂਣਿਆਂ ਵਾਲਾ ਕੰਮ ਖਤਮ ਕਰਨਾ, ਹੁਣ ਅਸੀਂ ਕੇਸ ਵਾਲੀ ਸਾਈਡ ਤੇ ਆ ਜਾਣਾ। ਹੁਣ ਤੁਹਾਨੂੰ ਪਤਾ ਲੱਗੂਗਾ ਵੀ ਕੇਸ ਕੀ ਹੁੰਦਾ ਆ, ਕਚਹਿਰੀਆਂ ਕੀ ਹੁੰਦੀਆਂ ਨੇ, ਹੁਣ ਤੁਹਾਨੂੰ ਸਾਰੀਆਂ ਚੀਜ਼ਾਂ ਘੁਮਾਵਾਂਗੇ ਅਸੀਂ।
ਚਲੋ ਠੀਕ, ਚਲੋ ਠੀਕ ਹੈ ਫਿਰ, ਬਹੁਤ ਵਧੀਆ ਗੱਲ ਹੈ। ਤੁਸੀਂ ਐਂ ਦੱਸ ਦਿਓ।
ਤੁਸੀਂ ਜਿਹੜਾ ਪਲੇ ਕਰ ਰਹੇ ਹੋ ਨਾ, ਥਾਣਾ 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 ਖੇਡਦੇ ਹੋ, ਤੁਸੀਂ ਕੇਸ ਕਰ ਰਹੇ ਹੋ, ਅਸੀਂ ਆਹ ਕਰ ਦਾਂਗੇ, ਫਲਾਣਾ ਕਰ ਦਾਂਗੇ, ਧਮਕਾਣਾ ਕਰ ਦਾਂਗੇ, ਤੁਸੀਂ ਉਹ ਜਿਹੜਾ ਸਾਡੇ ਨਾਲ ਖੇਡਾਂ ਹੀ ਖੇਡਣ ਲੱਗੇ ਹੋਏ ਹੋ, ਉਹ ਸਾਰੀਆਂ ਖੇਡਾਂ ਹੁਣ ਅਸੀਂ ਤੁਹਾਨੂੰ ਖਿਡਾਵਾਂਗੇ।
ਹੁਣ ਕੀ ਮੰਗ ਕਰਦੇ ਹੋ?
ਮੰਗ ਇਹ ਚਾਹੁੰਦੇ ਵੀ ਸਾਨੂੰ ਵੀ ਇਨਸਾਫ ਦਿਵਾਇਆ ਵੀ ਜਲਦੀ ਜਲਦੀ ਇਹਦੇ ਗ੍ਰਿਫਤਾਰ ਹੋਵੇ ਜੀ, ਕੋਈ ਕਾਨੂੰਨੀ ਕਾਰਵਾਈ ਬਣਦੀ ਹੈ ਉਹ ਕੀਤੀ ਜਾਵੇ ਜੀ। ਐਂ ਜੀ ਮੈਂ 5% 'ਤੇ ਵਿਆਜ 'ਤੇ ਪੈਸੇ ਫੜੇ ਹੋਏ ਸੀ ਜੀ, ਉਹਦਾ ਹੁਣ ਵੀ ਵਿਆਜ ਦੇ ਰਿਹਾ ਜੀ, ਕੁਝ ਲੋਨ ਚੱਕ ਕੇ ਦਿੱਤੇ ਹੋਏ ਨੇ ਜੀ। ਹਾਂਜੀ।
ਤੇ ਉੱਧਰੋਂ ਵਾਪਸ ਕਿਵੇਂ ਆਏ ਫਿਰ?
ਵਾਪਸੀ ਜੀ ਮੇਰੇ ਪੰਜਾਬ ਹੈਲਪ ਕੇਅਰ ਦੀ ਆਇਆ ਜੀ, ਉਹਨਾਂ ਨੇ ਕਢਵਾਏ ਵੀਰ ਉਹਨਾਂ ਨੇ ਜੀ।
ਮੇਰੇ ਘਰ ਵਾਲੇ ਦਾ ਨਾਮ ਜੀ ਚਮਕੀਲਾ ਸਿੰਘ ਆ ਅਤੇ ਅਸੀਂ 17 ਮਾਰਚ ਨੂੰ ਇਹਨਾਂ ਨੂੰ ਦੁਬਈ ਭੇਜਿਆ ਸੀਗਾ। ਉਹਨਾਂ ਨੂੰ ਅਸੀਂ 80,000 ਰੁਪਏ ਦਿੱਤਾ ਸੀ ਜੀ।
ਕਿਹਨਾਂ ਨੂੰ?
ਦਿਲਪ੍ਰੀਤ ਸਿੰਘ ਨੂੰ ਜੀ। ਉਹ ਕਹਿੰਦੇ ਸੀ Work Permit ਲਾ ਕੇ ਦੇਵਾਂਗੇ ਤੁਹਾਨੂੰ, ਅਤੇ ਉਹਨਾਂ ਨੇ ਸਾਨੂੰ ਜਸਟ ਟੂਰਿਸਟ ਵੀਜ਼ੇ 'ਤੇ ਹੀ ਭੇਜਿਆ ਵਾ। ਅਤੇ ਉਹਨਾਂ ਨੇ ਸਾਡੇ ਤੋਂ ਪੈਸਿਆਂ ਦੀ ਮੰਗ ਵੀ ਕੀਤੀ ਅਤੇ ਸਾਨੂੰ ਬਹੁਤ ਫੋਨ ਵੀ ਕੀਤੇ, ਤੰਗ ਪਰੇਸ਼ਾਨ ਵੀ ਕੀਤੇ। ਅਸੀਂ ਬਹੁਤ ਜ਼ਿਆਦਾ ਲੋਨ ਵੀ ਲਏ ਹੋਏ ਨੇਗੇ ਅਤੇ ਉਹਨਾਂ ਦੀ ਅਸੀਂ ਕਿਸ਼ਤਾਂ ਵੀ ਭਰਦੇ ਹੈਗੇ। ਅਤੇ ਅਸੀਂ ਘਰ ਦੇ ਸਾਡੇ ਕਿ ਇੰਨੇ ਮਾੜੇ ਹਾਲਾਤ ਨੇ ਕਿ ਵੀ ਕਈ ਵਾਰ ਸਾਡੇ ਕੋਲ ਰੋਟੀ ਪਾਣੀ ਨੂੰ ਵੀ ਨਹੀਂ ਪੈਸਾ ਹੁੰਦਾ।
ਤੇ ਹੁਣ ਤੁਹਾਡੇ ਕਿਵੇਂ ਕਿ ਧਮਕੀਆਂ ਕਿਹਨਾਂ ਦੀ ਆ ਰਹੀਆਂ ਤੁਹਾਨੂੰ ਗੁਨਾਹ?
ਧਮਕੀ ਸਾਨੂੰ ਕੈਨੇਡਾ ਤੋਂ ਵੀ ਆ ਰਹੇ ਨੇ ਕਈ ਵਾਰ। ਇਹਨਾਂ ਦੇ ਜਿਹੜੇ ਸੋਨੂੰ ਹੋਣੀ ਨੇ, ਮਤਲਬ ਕਿ ਦਿਲਪ੍ਰੀਤ ਦੇ ਸਾਲਾ ਜੀ ਨੇ ਉਹ, ਅਤੇ ਮਤਲਬ ਕਿ ਉਹ ਕਿ ਸਾਨੂੰ ਤੰਗ ਪਰੇਸ਼ਾਨ ਵੀ ਬਹੁਤ ਕਰਦੇ ਨੇ ਅਤੇ ਮਤਲਬ ਉਹ ਕਹਿੰਦੇ ਨੇ ਵੀ ਤੁਸੀਂ ਆਪਣੀ ਰਿਪੋਰਟ ਵਾਪਸ ਲੈ ਲਓ, ਜੇ ਸਾਡੇ 'ਤੇ ਕੋਈ ਕਾਨੂੰਨੀ ਕਾਰਵਾਈ ਕੀਤੀ ਤਾਂ ਵੀ ਇਹ ਨਾ ਤੁਹਾਨੂੰ ਨੁਕਸਾਨ ਕਰਾਂਗੇ ਜਾਂ ਤੁਹਾਡੇ ਘਰਦਿਆਂ ਨੂੰ ਜੀ। ਮਤਲਬ ਕਿ ਸਾਡੇ ਪਰਿਵਾਰ ਨੂੰ ਵੀ ਖਤਰਾ ਜੀ ਉਹਨਾਂ ਤੋਂ। ਅਸੀਂ ਮਤਲਬ ਕਿ ਪਹਿਲਾਂ ਤਾਂ ਜੀ 9ਵੇਂ ਮਹੀਨੇ ਦੇ ਵਿੱਚ ਰਿਪੋਰਟ ਦਰਜ ਕਰਵਾਈ ਸੀ, ਜਦੋਂ ਮੇਰੇ ਹਸਬੈਂਡ ਨੇ ਆਉਣਾ ਸੀਗਾ ਜੀ, ਉਹਨਾਂ ਤੋਂ ਪਹਿਲਾਂ ਕਰਵਾਈ ਸੀਗੀ। ਜਦੋਂ ਸਾਨੂੰ ਫੋਨ ਕਰਨ ਲੱਗ ਗਏ ਸੀ ਵੀ 2 ਲੱਖ ਦੇਵੋ, 1.5 ਲੱਖ ਦੇਵੋ, ਵੀ ਤਾਂ ਅਸੀਂ ਤੁਹਾਡਾ ਬੰਦਾ ਭੇਜਾਂਗੇ। ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਬੰਦਾ ਜੀ ਜਿਵੇਂ ਤੁਸੀਂ ਲੈ ਕੇ ਗਏ ਸੀ ਵੀ ਸਹੀ ਸਲਾਮਤ ਸਾਡੇ ਬੰਦਾ ਘਰ ਭੇਜ ਦਿਓ। ਅਤੇ ਦਿਲਪ੍ਰੀਤ ਸਿੰਘ ਮੈਨੂੰ ਕਹਿੰਦੇ ਜੀ ਫੋਨ 'ਤੇ, ਅਸੀਂ ਕਿਹੜਾ ਤੁਹਾਡੇ ਬੰਦੇ ਦਾ ਅਚਾਰ ਪਾਉਣਾ ਹੈ, ਤੇਰਾ ਬੰਦਾ ਸਹੀ ਸਲਾਮਤ ਘਰੇ ਆਊਗਾ।
ਮਨਪ੍ਰੀਤ ਕੌਰ ਨਾ ਚਮਕੀਲਾ ਸਿੰਘ ਦੀ ਵਾਈਫ ਨੇ ਇੱਕ ਦਰਖਾਸਤ ਦਿੱਤੀ ਸੀਗੀ ਮਾਣਯੋਗ ਐਸਐਸਪੀ ਸਾਹਿਬ ਨੂੰ। ਉਹਦੀ ਪੜਤਾਲ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਗਿਆ ਸੀ। ਚਮਕੀਲੇ ਨੂੰ ਇਹ ਦਿਲਪ੍ਰੀਤ ਨਾਮ ਦੇ ਵਿਅਕਤੀ ਇੱਥੇ ਏਜੰਟੀ ਦਾ ਕੰਮ ਕਰਦਾ ਸੀ ਸਮਰਾਲੇ, ਉਹਨੇ ਦੁਬਈ ਭੇਜਣ ਵਾਸਤੇ Work Permit 'ਤੇ ਪੈਸੇ ਲਏ ਸੀਗੇ, ਪਰ ਉਹਨੂੰ Work Permit ਦੀ ਬਜਾਏ ਉਹਨੂੰ ਜਿਹੜਾ ਹੈਗਾ ਟੂਰਿਸਟ ਵੀਜ਼ੇ 'ਤੇ ਭੇਜ ਦਿੱਤਾ ਗਿਆ ਅਤੇ ਅੱਗੇ ਉਹਨੂੰ ਤਨਖਾਹ ਵਗੈਰਾ ਵੀ ਨਹੀਂ ਦਿੱਤੀ ਗਈ। ਫਿਰ ਕਾਫੀ ਇਹਨਾਂ ਦੀ ਜੱਦੋ-ਜਹਿਦ ਤੋਂ ਬਾਅਦ ਜਗਰਾਉਂ ਦੀ ਇੱਕ ਹੈਲਪਿੰਗ ਹੈਗੀ ਟੀਮ, ਉਹਨੇ ਉੱਥੋਂ ਜਿਹੜਾ ਹੈਗਾ ਇਹਨੂੰ ਵਾਪਸ ਬੁਲਵਾ ਕੇ ਘਰੇ ਬੁਲਵਾਇਆ। ਇਹ ਹੁਣ ਇੰਡੀਆ ਆਇਆ ਹੋਇਆ ਅਤੇ ਉਹਦੇ ਸੰਬੰਧ ਵਿੱਚ ਦਿਲਪ੍ਰੀਤ ਉਹਨਾਂ ਦੇ ਖਿਲਾਫ ਇੱਕ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਜਿਹੜਾ ਅਸੀਂ ਪਰਚਾ ਦਰਜ ਹੋਇਆ, ਉਹਦੇ ਵਿੱਚ ਆਲਰੇਡੀ ਥ੍ਰੈਟਿੰਗ ਬਾਰੇ ਲਿਖਿਆ ਗਿਆ ਵੀ ਸਾਨੂੰ ਥ੍ਰੈਟ ਕੀਤਾ ਗਿਆ, ਉਹਦੇ ਸੰਬੰਧ ਦੇ ਵਿੱਚ ਉਹਦੇ ਵਿੱਚ ਦਰਜ ਕੀਤਾ ਗਿਆ ਹੈਗਾ। ਉਹ ਆਲਰੇਡੀ ਪਰਚਾ ਦਰਜ ਹੈ। ਜਿਹੜਾ ਪਰਚਾ ਹੈਗਾ ਉਹ ਅੰਡਰ ਸੈਕਸ਼ਨ 406, 420, 504, 506 ਤੇ 24 ਇਮੀਗ੍ਰੇਸ਼ਨ ਐਕਟ ਦੇ ਤਹਿਤ ਦਿਲਪ੍ਰੀਤ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ।